ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਤੇ ਕੱਲ ਵਲੌਗ ਜਿਹੜਾ ਦੇਖਿਆ, ਉਹਦੇ 'ਚ ਮੈਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਡਿਊਟੀ ਤੇ ਜਾਣਾ ਹੈਗਾ, ਤਿਆਰ ਹੁੰਨੇ ਆ, ਤੇ ਵਲੌਗ ਦਾ ਉੱਥੇ ਹੀ ਕਰਤਾ ਸੀ ਐਂਡ, ਤੇ ਅੱਜ ਉੱਥੋਂ ਹੀ ਵਲੌਗ ਹੈ ਜਿਹੜਾ ਫੇਰ ਕੰਟੀਨਿਊ ਹੋ ਰਿਹਾ। ਤੇ ਆਪਾਂ ਚੱਲੇ ਹਾਂ ਡਿਊਟੀ ਤੇ, ਪਿੰਡ ਹੈਗਾ ਹਰੀਨੌ, ਠੀਕ ਹੈ ਜੀ। ਤੇ ਪਲੱਸ ਟੂ ਦੇ, ਅੱਠਵੀਂ ਦੇ, ਦਸਵੀਂ ਦੇ ਸਭ ਪੇਪਰ ਚੱਲ ਰਹੇ ਨੇ ਤੇ ਅੱਜ ਆਪਣੀ ਡਿਊਟੀ ਹੈਗੀ ਹੈ ਬਾਰ੍ਹਵੀਂ ਦੇ ਪੇਪਰ 'ਚ ਅਬਜ਼ਰਵਰ ਦੀ। ਵੈਸੇ ਤੁਸੀਂ ਪਿਛਲੇ ਵਲੌਗ ਦੇ ਵਿੱਚ ਦੇਖ ਹੀ ਲਿਆ ਤੇ ਅਬਜ਼ਰਵਰ ਦੀ ਡਿਊਟੀ ਹੈਗੀ ਆਪਣੀ। ਤੇ ਆਪਣੇ ਵਾਲ ਥੋੜੇ ਥੋੜੇ ਆਏ ਪਏ ਆ ਚਿੱਟੇ, ਤੇ ਇਦਾਂ ਡਿਊਟੀ ਤੇ ਮੈਂ ਨਹੀਂ ਜਾ ਸਕਦੀ ਕਿਉਂਕਿ ਆਪਾਂ ਬਗਾਨੇ ਪਿੰਡ ਜਾਣਾ ਹੈਗਾ ਡਿਊਟੀ ਤੇ, ਤੇ ਇਹਨਾਂ ਨੂੰ ਕਵਰ ਕਰਨਾ ਪੈਣਾ। ਹੁਣ ਦੇਖੋ ਮੈਂ ਤੁਹਾਨੂੰ ਕਿਵੇਂ ਕਵਰ ਕਰਕੇ ਦਿਖਾਉਂਗੀ। ਪਹਿਲਾਂ ਆਪਾਂ ਵਾਲਾਂ ਨੂੰ ਚੰਗੀ ਤਰ੍ਹਾਂ ਵਾਹ ਲਾਂਗੇ। ਜੇ ਆਪਾਂ ਝੱਟਪਟ ਕਿਤੇ ਜਾਣਾ ਹੈ ਤੇ ਆਪਣਾ ਵਾਲ ਕਾਲੇ ਚਿੱਟੇ ਹੋਏ ਪਏ ਨੇ, ਤੇ ਫਿਰ ਆਪਾਂ ਵਾਲਾਂ ਨੂੰ ਕਵਰ ਵੀ ਕਰਨਾ ਹੁੰਦਾ। ਲਓ ਜੀ, ਮੈਂ ਗੁੱਤ ਕਰ ਲਾਂ। ਕਈ ਭੈਣਾਂ ਨੇ ਕਿਹਾ ਕਿ ਤੁਸੀਂ ਜੂੜਾ ਕਰ ਲਿਆ ਕਰੋ ਵੀ ਸੋਹਣਾ ਲੱਗਦਾ। Thank you ਜੀ ਤੁਹਾਨੂੰ। ਐਕਚੁਅਲੀ ਨਾ ਮੈਂ ਤੁਹਾਨੂੰ ਹਰ ਰੂਪ ਦੇ ਵਿੱਚ ਚੰਗੀ ਲੱਗਦੀ ਹਾਂ ਕਿਉਂਕਿ ਤੁਹਾਡੀ ਮੇਰੇ ਨਾਲ ਇੱਕ ਅਟੈਚਮੈਂਟ ਹੋ ਗਈ ਹੈ, ਠੀਕ ਹੈ। ਤੇ ਜੂੜਾ ਜਿਹੜਾ ਹੈਗਾ ਉਹ ਆਪਾਂ ਕਦੇ ਕਦੇ ਗਰਮੀਆਂ 'ਚ ਕਰ ਲਿਆ ਕਰਾਂਗੇ ਕਿਉਂਕਿ ਉਹਦਾ ਨਾ ਗੁੱਤ ਲੜਦੀ ਹੁੰਦੀ ਹੈ ਗਰਦਨ ਤੇ, ਇਸ ਕਰਕੇ ਉਦੋਂ ਫਿਰ ਜੂੜਾ ਕਰਨਾ ਪੈਂਦਾ ਕਦੇ ਕਦੇ। ਲਓ ਆਪਣਾ ਵਾਲਾਂ ਵਾਲਾ ਡਸਟਬਿਨ ਵੀ ਭਰਿਆ ਪਿਆ।
ਹੈ ਬੇਟਾ, ਰੋਟੀ ਲਾ ਦੇ ਫਿਰ।
ਹਾਂ, ਹੋਰ
ਹੋਰ ਫਿਰ ਕਦੋਂ ਆਪਾਂ ਉਹ ਆਈ ਤੇ ਕਦੋਂ ਲਾਈਆਂ ਰੋਟੀਆਂ।
ਹੂੰ ਲਾਉਣੀ ਪਊਗੀ।
ਹਾਂ।
ਪਹਿਲਾਂ ਆਪਾਂ ਜਿਹੜੀ ਆਪਣੀ ਘਰੇ ਬਣਾਇਆ ਹੋਇਆ ਮੋਇਸਚਰਾਈਜ਼ਰ ਹੈਗਾ ਜਾਂ ਕਰੀਮ ਕਹਿ ਲਈਏ ਇਹਨੂੰ, ਉਹ ਲਾ ਲੈਨੇ ਆ। ਇਹਦਾ ਨਾ ਆਪਾਂ ਕਿੰਨੇ ਵਾਰੀ ਵਲੌਗ ਦੇ ਵਿੱਚ ਪਾਤਾ ਜੀ ਇਹ। ਭੈਣਾਂ ਫੇਰ ਪੁੱਛਦੀਆਂ ਨੇ ਕਿ ਕਰੀਮ ਦਾ ਵਲੌਗ ਦੇ ਦਿਓ। ਵਲੌਗ ਆਪਾਂ ਦੇ ਚੁੱਕੇ ਹਾਂ ਜੀ, ਹਨਾ। ਬਾਰ-ਬਾਰ ਜੇ ਵਲੌਗ ਉਹੀ ਆਪਾਂ ਦੇਈ ਜਾਈਏ ਅੱਛਾ ਜਿਹਾ ਨਹੀਂ ਲੱਗਦਾ। ਬਹੁਤ ਈਜ਼ੀ ਹੈਗੀ ਹੈ। ਇਹਦੇ ਵਿੱਚ ਗਲਿਸਰੀਨ ਹੈ, ਗੁਲਾਬ ਜਲ ਹੈ, ਐਲੋਵੇਰਾ ਹੈ ਤੇ ਨਾਰੀਅਲ ਦਾ ਤੇਲ ਹੈ। ਬਸ ਇੰਨੀਆਂ ਕੁ ਚੀਜ਼ਾਂ ਪਾਈਆਂ ਨੇ ਜੀ ਆਪਾਂ, ਤੇ ਬਹੁਤ ਅੱਛੀ ਬਣ ਜਾਂਦੀ ਹੈ। ਤੇ ਇਹਦੇ ਇਫੈਕਟ ਵੀ ਬਹੁਤ ਅੱਛੇ ਆਉਂਦੇ ਨੇ ਜੀ ਫੇਸ ਤੇ, ਕਿਉਂਕਿ ਜਦੋਂ ਤੁਹਾਡੇ ਫੇਸ ਤੇ ਸਾਰਾ ਦਿਨ ਇਹ ਨੈਚੁਰਲ ਚੀਜ਼ਾਂ ਲੱਗੀਆਂ ਰਹਿੰਦੀਆਂ ਨੇ ਤੇ ਉਹਦੇ ਨਾਲ ਫਿਰ ਕਾਫੀ ਵਧੀਆ ਹੋ ਜਾਂਦਾ ਫੇਸ, ਹਨਾ। ਲਓ ਜੀ, ਹਲਕਾ ਹਲਕਾ ਆਪਾਂ ਹੋ ਜਾਂਦੇ ਆ ਤਿਆਰ। ਤੇ ਲਿਪਸਟਿਕ ਆਪਣੀ ਇਹ ਵਾਲੀ ਹੈ।
ਲਓ ਜੀ, ਸੂਟ ਨਾਲ ਹੋ ਗਈ ਇਹਦੀ ਮੈਚਿੰਗ। ਇੱਕ ਨਾ ਜੀ ਅੱਜ ਇੱਕ ਮੈਂ ਨਵਾਂ ਵਰਡ ਸਿਖਾਉਣੀ ਆ ਤੁਹਾਨੂੰ। ਬਹੁਤ ਸਾਰੀਆਂ ਭੈਣਾਂ ਨੇ ਨਾ, ਮੈਂ ਦੇਖਿਆ ਉਹ ਯੂਜ਼ ਕਰਦੀਆਂ ਨੇ ਇਹਦੇ ਲਈ, ਲਿਪਸਟਿਕ। ਤੁਸੀਂ ਐਂ ਨਾ ਕਿਹੋ ਸਾਨੂੰ ਪੜਾਉਣ ਲੱਗ ਗਈ। ਮੇਰਾ ਨਾ ਜੀ ਕਰਦਾ ਹੁੰਦਾ ਕਈ ਵਾਰੀ ਹਨਾ, ਲਿਪਸਟਿਕ ਬੋਲਦੀਆਂ ਨੇ, ਲਿਪਸਟਿਕ ਹਨਾ। ਲਿਪਸਟਿਕ ਨਹੀਂ ਹੁੰਦੀ, ਲਿਪਸਟਿਕ ਹੁੰਦੀ ਹੈ ਇਹ, ਲਿਪ ਸਟਿਕ, ਠੀਕ ਹੈ ਜੀ। ਤੁਸੀਂ ਵੀ ਜੇ ਇਦਾਂ ਬੋਲਦੇ ਹੋ ਤਾਂ ਸਹੀ ਬੋਲਣਾ ਸ਼ੁਰੂ ਕਰ ਦਿਓ। ਲਿਪਸਟਿਕ ਨਹੀਂ ਹੁੰਦੀ, ਲਿਪ, ਲਿਪ ਮੀਨਸ ਆਪਣੇ ਬੁੱਲ, ਸਟਿਕ ਉਹਦੇ ਉੱਪਰ ਸਟਿਕ ਕਰਨ ਵਾਲੀ ਹੈ, ਹਨਾ, ਲਿਪਸਟਿਕ, ਲਿਪਸਟਿਕ, ਠੀਕ ਹੈ ਜੀ। ਲਓ, ਅੱਜ ਇੱਕ ਵਰਡ ਸਿਖਾਤਾ ਮੈਂ ਤੁਹਾਨੂੰ, ਪੜ੍ਹਾਤਾ। ਤੇ ਹੁਣ ਆਪਾਂ ਪਾਵਾਂਗੇ ਇਹ ਵਾਲਾ ਕੱਜਲ। ਵੈਸੇ ਆਪਣੇ ਕੋਲੇ ਘਰ ਬਣਾਇਆ ਹੋਇਆ ਦੇਸੀ ਕੱਜਲ ਵੀ ਹੈਗਾ, ਪਰ ਇਹ ਵੀ ਦੇਸੀ ਹੈ, ਘਰ ਬਣਾਇਆ ਹੋਇਆ ਹੀ ਹੈ। ਲਓ ਜੀ, ਆਪਾਂ ਹੋ ਗਏ ਤਿਆਰ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਜਿੱਥੇ ਜਿੱਥੇ ਮੇਰੇ ਨਾ ਵਾਲ ਥੋੜੇ ਥੋੜੇ ਵਾਈਟ ਹੋ ਗਏ ਨੇ, ਸ਼ਾਇਦ ਕੈਮਰੇ 'ਚ ਨਹੀਂ ਆ ਰਹੇ ਹੋਣੇ, ਤੇ ਉਹਨਾਂ ਨੂੰ ਆਪਾਂ ਕਿੱਦਾਂ ਕਵਰ ਕਰਨਾ ਹੈ। ਤਾਂ ਦੱਸਦੀ ਹਾਂ, ਅੱਖਾਂ ਕਰ ਲੈਣੀਆਂ ਨੇ ਬੰਦ, ਠੀਕ ਹੈ ਜੀ। ਲਓ, ਜਿੱਥੇ ਜਿੱਥੇ ਆਪਾਂ ਨੂੰ ਲੱਗਦਾ ਥੋੜਾ ਮੋਟਾ, ਉੱਥੇ ਆਪਾਂ ਇਹਦੀ ਸਪਰੇਅ ਮਾਰ ਲਈ ਹੈ, ਠੀਕ ਹੈ ਜੀ। ਲਓ, ਵਾਲ ਹੋ ਗਏ ਬਲੈਕ ਵਾਈਟ ਤੋਂ। ਤੇ ਜੇ ਐਕਸਟਰਾ ਕਿਤੇ ਆਪਣੇ ਲੱਗ ਵੀ ਜਾਂਦਾ ਤੇ ਉਹਨੂੰ ਆਪਾਂ ਕਾਟਨ ਨਾਲ ਜਾਂ ਕਿਸੇ ਕੱਪੜੇ ਨਾਲ ਸਾਫ਼ ਕਰ ਲੈਣਾ ਹੈ। ਲਓ ਜੀ, ਜਿੱਥੇ ਜਿੱਥੇ ਐਕਸਟਰਾ ਲੱਗ ਗਿਆ ਉਹਨੂੰ ਆਪਾਂ ਹਟਾਤਾ ਇਹਦੇ ਨਾਲ, ਠੀਕ ਹੈ ਜੀ। ਲਓ, ਕੇਰਾਂ ਆਪਾਂ ਨੂੰ ਇਹਨੇ ਚਿੱਟੇ ਵਾਲਾਂ ਨੂੰ ਕਵਰ ਕਰਤਾ, ਬਲੈਕ ਹੋ ਗਏ। ਇਹ ਨਾ ਟੈਂਪਰੇਰੀ ਯੂਜ਼ ਕਰਨਾ, ਕਦੇ ਕਦੇ ਅਚਾਨਕ ਯੂਜ਼ ਕਰਨਾ ਪੈ ਸਕਦਾ ਤੁਹਾਨੂੰ, ਝਟਪਟ ਹੀ ਜਦੋਂ ਕਿਤੇ ਜਾਣਾ ਹੋਵੇ ਤੇ ਵਾਲ ਤੁਹਾਡੇ ਥੋੜੇ ਥੋੜੇ ਵਾਈਟ ਹੋਣ, ਕਿਉਂਕਿ ਮੇਰਾ ਕਿੰਨੇ ਦਿਨ ਹੋ ਗਏ ਕਲਰ ਕੀਤੇ ਨੂੰ। ਅੱਜ ਮੇਰੇ ਖਿਆਲ ਹੈ ਵੈਂਸਡੇ ਹੋ ਗਿਆ, ਬੁੱਧਵਾਰ ਅੱਜ, ਤੇ ਦਿਨ ਬਹੁਤ ਹੋ ਗਏ, ਸੰਡੇ ਵੀ ਇਦਾਂ ਹੀ ਲੰਘ ਲੁੰਘ ਗਿਆ, ਤਾਂ ਫਿਰ ਰੂਟਸ ਬਾਹਰ ਆ ਹੀ ਜਾਂਦੀਆਂ ਨੇ। ਤੇ ਫਿਰ ਕਿਉਂ ਆਪਣੇ ਸਕੂਲ 'ਚ ਤਾਂ ਕੋਈ ਫਰਕ ਨਹੀਂ ਪੈਂਦਾ, ਜਦੋਂ ਆਪਾਂ ਕਿਸੇ ਨਵੇਂ ਥਾਂ ਜਾਂਦੇ ਹਾਂ ਉੱਥੇ ਥੋੜਾ ਜਿਹਾ ਫਰਕ ਪੈਂਦਾ ਹੈ। ਤੇ ਇਸ ਕਰਕੇ ਆਪਾਂ ਇਹਨਾਂ ਨੂੰ ਕਰ ਲਿਆ ਕਵਰ। ਤੇ ਇਹ ਹੈਗੀ ਆਪਣੀ ਡਿਊਟੀ ਦੀ ਤਿਆਰੀ। ਕੰਨਾਂ 'ਚ ਕੁਛ ਨਹੀਂ, ਗਲ 'ਚ ਕੁਛ ਨਹੀਂ, ਇਹ ਆਪਾਂ ਨੂੰ ਆਦਤ ਘੱਟ ਹੈਗੀ ਹੈ। ਤੇ ਰਾਤ ਨੂੰ ਜਾਣਾ ਹੈਗਾ ਆਪਾਂ ਇੱਕ ਵਿਆਹ ਤੇ, ਫਿਰ ਆਪਾਂ ਰੈਡੀ ਹੋਵਾਂਗੇ ਤੇ ਫਿਰ ਕੰਨਾਂ ਦੇ ਵਿੱਚ ਛੋਟੇ ਮੋਟੇ ਆਪਾਂ ਪਾ ਲਵਾਂਗੇ, ਠੀਕ ਹੈ। ਆਪਾਂ ਆਪਣੀ ਕਲੋਨੀ ਦੇ ਵਿੱਚ ਹੀ ਇੱਕ ਫੰਕਸ਼ਨ ਹੈਗਾ, ਉੱਥੇ ਜਾਣਾ ਹੈਗਾ। ਤੇ ਲਓ ਜੀ, ਹੁਣ ਮੈਂ ਖਾ ਲਾਂ ਖਾਣਾ ਤੇ ਫਿਰ ਆਪਾਂ ਚੱਲਦੇ ਹਾਂ।
ਲਓ ਜੀ, ਸੂਈਆਂ ਲਾ ਲਈਏ। ਇਹ ਸੂਈਆਂ ਨੇ ਜਿਹੜੀਆਂ, ਇਹ ਆਪਣੇ ਇੱਧਰੋਂ ਮਿਲਦੀਆਂ ਨਹੀਂ ਹੈਗੀਆਂ, ਇਹ ਕੈਨੇਡਾ ਅਮਰੀਕਾ ਤੋਂ ਮਿਲਦੀਆਂ, ਆਪਣੇ ਬਿਲਕੁਲ ਨਹੀਂ ਮਿਲਦੀਆਂ ਜੀ ਇਹ। ਇਹ ਮੈਂ ਉੱਥੋਂ ਹੀ ਲੈ ਕੇ ਆਈ ਸੀ ਤੇ ਮੈਨੂੰ ਬਹੁਤ ਪਸੰਦ ਹੈ ਤੇ ਮੈਂ ਇਹਨਾਂ ਨੂੰ ਆਪਦੀ ਜਾਨ ਤੋਂ ਵੀ ਪਿਆਰੇ ਰੱਖਦੀ ਹਾਂ, ਪਿਆਰ ਨਾਲ ਰੱਖਦੀ ਹਾਂ। ਲਓ ਜੀ, ਹੁਣ ਬਹੁਤ ਸਾਰੀਆਂ ਭੈਣਾਂ ਕਹਿਣਗੀਆਂ ਕਿ ਤੁਸੀਂ ਕਿਹੜਾ ਸਪਰੇਅ ਲਾਇਆ ਹੈਗਾ ਵਾਲਾਂ ਤੇ, ਉਹ ਦੱਸੋ। ਤੇ ਆਪਾਂ ਇਹ ਵਾਲਾ ਲੋਰੀਅਲ ਦਾ ਡਾਰਕ ਬਰਾਊਨ ਕਲਰ ਦਾ ਇਹ ਵਾਲਾ ਸਪਰੇਅ ਆ ਜਿਹੜਾ ਉਹ ਯੂਜ਼ ਕੀਤਾ ਸੀਗਾ। ਪਰ ਜੇ ਤੁਸੀਂ ਇਹ ਆਨਲਾਈਨ ਮਿਲ ਜਾਂਦਾ, ਜੇ ਤੁਸੀਂ ਮੰਗਾਉਣਾ ਹੋਵੇ ਆਨਲਾਈਨ ਤਾਂ ਮੰਗਾ ਕੇ ਇਹਨੂੰ ਪਹਿਲਾਂ ਛੋਟੇ ਤੋਂ ਛੋਟੀ ਪੈਕਿੰਗ ਮੰਗਾਇਓ ਤੇ ਮੰਗਾ ਕੇ ਪਹਿਲਾਂ ਆਪਣੇ ਕਿਤੇ ਵੀ ਕਿਸੇ ਬਾਂਹ ਵਗੈਰਾ ਤੇ, ਹੱਥ ਤੇ ਇਹਨੂੰ ਸਪਰੇਅ ਕਰਕੇ ਇਹਨੂੰ ਪਹਿਲਾਂ ਟੈਸਟ ਕਰਨਾ ਹੈਗਾ। ਜੇ ਤੁਹਾਨੂੰ ਸੂਟ ਕਰਦਾ ਤਾਂ ਤੁਸੀਂ ਇਹਨੂੰ ਕਦੇ-ਕਦੇ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਰੈਗੂਲਰ ਨਹੀਂ ਯੂਜ਼ ਕਰ ਸਕਦੇ, ਜਿੱਦਾਂ ਮੈਂ ਹੁਣ ਯੂਜ਼ ਕੀਤਾ ਇਸ ਤਰ੍ਹਾਂ ਯੂਜ਼ ਕਰ ਸਕਦੇ ਹੋ ਕਦੇ-ਕਦੇ, ਕਿਉਂਕਿ ਤੁਹਾਡੇ ਤੋਂ ਕਲਰ ਨਹੀਂ ਹੋਇਆ, ਤੁਸੀਂ ਕਿਤੇ ਜਾਣਾ ਹੈ ਪਰ ਉੱਥੇ ਤੁਸੀਂ ਉੱਦਾਂ ਨਹੀਂ ਜਾਣਾ ਚਾਹੁੰਦੇ, ਤੇ ਇਸ ਕਰਕੇ ਤੁਸੀਂ ਉਦੋਂ ਸਪਰੇਅ ਆ ਜਿਹੜੀ ਇਹ ਕਰ ਸਕਦੇ ਹੋ ਤੇ ਫਟਾਫਟ ਤੁਹਾਡੇ ਵਾਲ ਆ ਜਿਹੜੇ ਉਹ ਵਾਈਟ ਕਵਰ ਹੋ ਜਾਣਗੇ, ਬਲੈਕ ਹੋ ਜਾਣਗੇ, ਬਿਲਕੁਲ ਪਤਾ ਵੀ ਨਹੀਂ ਲੱਗਣਾ ਹੈਗਾ ਕਿਸੇ ਨੂੰ ਕਿ ਕੁਝ ਲੱਗਿਆ ਹੋਇਆ। ਵਾਲਾਂ ਤੇ ਬਹੁਤ ਅੱਛੇ ਹੋ ਜਾਂਦੇ ਨੇ, ਠੀਕ ਹੈ ਜੀ। ਤੇ ਕਲਰ ਹੈ ਜਿਹੜਾ ਉਹ ਤੁਸੀਂ ਆਪਣੀ ਪਸੰਦ ਦੇ ਨਾਲ ਆਪਣੇ ਵਾਲਾਂ ਦੇ ਕਲਰ ਦੇ ਅਕੋਰਡਿੰਗਲੀ ਮੰਗਾ ਸਕਦੇ ਹੋ। ਲਓ ਜੀ, ਖਾਣਾ ਮੇਰਾ ਆਇਆ ਪਿਆ, ਹੁਣ ਆਪਾਂ ਖਾਣਾ ਖਾ ਲਈਏ। ਲਓ ਜੀ, ਇਹ ਪਈ ਆ ਆਪਣੀ ਰੋਟੀ।
ਲੈ।
ਕਿਆ ਹੈ, ਸਬਜ਼ੀ ਬਾਹਲੀ ਪਾ ਦਿੰਦੇ ਹੋ ਸਵੇਰੇ ਸਵੇਰੇ, ਇੰਨੀ ਸਬਜ਼ੀ ਕਿੱਥੇ ਕੌਲਾ ਭਰ ਕੇ ਪਤਾ ਨਹੀਂ, ਘੱਟ ਕਰੋ।
ਭਾਈ ਹੈ। ਅੱਛਾ, ਲੈ ਕੱਢ ਦਿੰਦੇ ਆ।
ਆ ਲਓ।
ਮੈਂ ਆਹ ਤਾਂ ਪਾ ਦੇ ਹੋਰ।
ਨਹੀਂ, ਬਾਹਲੀ ਜ਼ਿਆਦਾ ਹੈ, ਇੰਨੀ ਖਾਧੀ ਨਹੀਂ ਜਾਂਦੀ ਸਵੇਰੇ। ਕੌਲੀ ਦਹੀਂ ਦੀ ਵੀ ਆ ਭਰੀ ਪਈ,
ਮੈਂ ਪਵਾ ਮੈਂ ਪਵਾ
ਕੋਈ ਨੀ, ਪਵਾਤੀ ਤਾਂ ਲੈ ਹੁਣ।
ਦਹੀਂ ਵੀ ਜ਼ਿਆਦਾ ਹੀ ਲੱਗਦੀ ਹੈ,
ਦਹੀਂ ਤਾਂ ਕਾਹਦੀ ਜ਼ਿਆਦੇ।
ਜ਼ਿਆਦਾ ਭਰ ਜਾਂਦਾ ਢਿੱਡ ਜਾ। ਨਾ ਮੈਂ ਘੱਟ ਕਰ ਦੇਗੀ, ਥੋੜੀ ਜਿਹੀ ਅੱਧੀ ਕੁ ਕਰਿਆ। ਰੋਟੀਆਂ ਖਾ ਕੇ ਦੋ ਤੇ ਉੱਪਰ ਦੀ ਦਹੀਂ ਖਾ ਕੇ ਢਿੱਡ ਭਰ ਜਾਂਦਾ, ਜਾਂ ਰੋਟੀ ਇੱਕ ਖਾ ਲੇ ਬਸ।
ਦਹੀਂ ਘੱਟ ਕਰੋ।
ਹਾਂ, ਜ਼ਿਆਦਾ ਲੱਗਦੀ ਹੈ ਮੈਨੂੰ, ਬਾਹਲਾ ਹੀ ਢਿੱਡ ਜਿਹਾ ਭਰ ਜਾਂਦਾ ਦਹੀਂ ਖਾ ਕੇ, ਜਾਂ ਫਿਰ ਰੋਟੀ ਇੱਕ ਖਾ ਲੈਣੀ ਹੈ ਬਸ।
ਹਾਂ, ਰੋਟੀ ਘੱਟ ਖਾ ਲਈ।
ਆ ਲਓ, ਦਹੀਂ ਦੇ ਦਿਓ ਰੋਟੀ 'ਚ, ਲੈ ਦਹੀਂ ਦੇ ਦਿਓ ਸਾਰੀ ਫਿਰ।
ਹੁਣ ਮੈਂ ਤਾਂ ਰੋਟੀ ਇੱਕ ਖਾਵਾਂ। ਆ ਰੋਟੀਆਂ ਤਾਂ ਇੱਕੋ ਜਿਹੀਆਂ ਹੀ, ਪਤਲੀ ਹੈ, ਮੋਟੀ ਹੈ।
ਮੈਂ ਤਾਂ ਕੁਝ ਨਹੀਂ ਕਿਹਾ।
ਲਓ ਜੀ, ਰਾਤ ਹੋ ਗਈ, ਸਵੇਰ ਦੇ ਨਿਕਲੇ, ਡਿਊਟੀ ਜਾਇਆ ਹੀ ਤੇ ਉਸ ਤੋਂ ਬਾਅਦ ਸ਼ਾਪ ਤੇ ਆਏ। ਤੇ ਅੱਜ ਇੱਕ ਭੈਣ ਆਈ ਸੀ ਬਾਹਰੋਂ, ਗੁਰਮੀਤ ਕੌਰ ਭੈਣ ਆਏ ਸੀਗੇ ਬਾਹਰੋਂ, ਗੁਰਮੀਤ ਕੌਰ ਮੱਲੀ ਯੂ ਐਸ ਏ ਤੋਂ ਆਏ ਸੀਗੇ ਤੇ ਉਹ ਆਪਾਂ ਨੂੰ ਮਿਲਣ ਆਏ ਸੀ ਅੱਜ। ਬਹੁਤ ਵਧੀਆ ਲੱਗਿਆ ਉਹਨਾਂ ਨੂੰ ਮਿਲ ਕੇ, ਤੇ ਕਿਉਂਕਿ ਆਵਾਜ਼ ਤਾਂ ਸੁਣਦੇ ਰਹਿੰਦੇ ਸੀ ਉਹਨਾਂ ਦੀ, WhatsApp ਤੇ ਗੱਲ ਹੁੰਦੀ ਰਹਿੰਦੀ ਸੀ ਉਹਨਾਂ ਨਾਲ, ਪਰ ਲਾਈਵ ਉਹਨਾਂ ਨੂੰ ਅੱਜ ਦੇਖਿਆ, ਬਹੁਤ ਮਜ਼ਾ ਆਇਆ ਭੈਣ ਨੂੰ ਮਿਲ ਕੇ। ਇੰਨੇ ਖੁਸ਼ ਤਬੀਅਤ, ਇੰਨੇ ਖੁਸ਼ ਦਿਲ, ਬਹੁਤ ਜ਼ਿਆਦਾ ਵਧੀਆ। ਅਮਰੀਕਾ ਵਾਲਾ ਭੋਰਾ ਵੀ ਪਾ ਨਹੀਂ ਚੜਿਆ ਹੋਇਆ ਸੀਗਾ ਉਹਨਾਂ ਨੂੰ, ਆਪਣੇ ਵਰਗੇ ਐਨ ਦੇਸੀ ਵਧੀਆ ਬੰਦੇ, ਤੇ ਕੋਈ ਸ਼ੌਂਫ ਐ ਨਹੀਂ ਹੈਗੀ, ਕੁਛ ਨਹੀਂ ਹੈਗਾ ਸੀਗਾ, ਆਪਣੇ ਵਾਂਗੂ ਵਧੀਆ ਹੱਸਦੇ ਖੇਡਦੇ ਖੁਸ਼ ਤੇ ਸਿੰਪਲ। ਬਹੁਤ ਵਧੀਆ ਲੱਗਿਆ ਮਿਲ ਕੇ ਉਹਨਾਂ ਨੂੰ। ਤੇ ਕੋਸ਼ਿਸ਼ ਕਰਨਗੇ ਜੇ ਆਇਆ ਗਿਆ ਦੁਬਾਰਾ ਜ਼ਰੂਰ ਆਉਣਗੇ, ਔਰ ਮੈਂ ਵਲੌਗ ਦੇ ਥਰੂ ਵੀ ਉਹਨਾਂ ਨੂੰ ਕਹੂੰਗੀ ਕਿ ਦੁਬਾਰਾ ਆਇਆ ਗਿਆ ਤਾਂ ਜ਼ਰੂਰ ਕੋਸ਼ਿਸ਼ ਕਰਨ ਟਾਈਮ ਕੱਢਣ, ਪਰ ਬਹੁਤ ਥੋੜ੍ਹਾ ਟਾਈਮ ਮਿਲੀ ਅੱਜ ਮੈਂ। ਤੇ ਬਾਕੀ ਜੀ ਤੁਹਾਨੂੰ ਸਵੇਰੇ ਦੱਸਤਾ ਸੀਗਾ ਕਲਰ ਵਾਲਾਂ ਵਾਲਾ ਹਨਾ, ਤੇ ਸੌਖਾ ਜਿਹਾ ਕੰਮ ਹੈ ਉਹ ਆਪਣਾ। ਹੁਣ ਹੈਗੀ ਰਾਤ ਤੇ ਰੋਟੀ ਖਾਂਦੇ ਆ, ਸ਼ਾਪ ਤੋਂ ਨੌ ਵਜੇ ਆਏ ਆ। ਬਹੁਤ ਲਾਈਫ ਹੈ ਨਾ ਜਿਹੜੀ ਇੰਨੀ ਡਿਫੀਕਲਟ ਹੋਈ ਹੋਈ ਹੈ ਬਹੁਤ ਜ਼ਿਆਦਾ ਹਨਾ। ਹੁਣ ਭੈਣਾਂ ਕਹਿਣਗੀਆਂ ਆਪਦੀ ਮਰਜ਼ੀ ਨਾਲ ਹੀ ਕੀਤੀ ਹੈ, ਕੀਤੀ ਤਾਂ ਬਿਲਕੁਲ ਆਪਦੀ ਮਰਜ਼ੀ ਨਾਲ ਹੈ। ਤੇ ਪਰ ਥਕਾਵਟ ਵੀ ਬਹੁਤ ਜ਼ਿਆਦਾ ਹੋ ਜਾਂਦੀ ਹੈ, ਇੰਨਾ ਜ਼ਿਆਦਾ ਥੱਕ ਜਾਈਦਾ, ਹੁਣ ਜਮਾਂ ਬੱਸ ਹੋਈ ਪਈ ਹੈ ਜਮਾਂ ਹੀ। ਤੇ ਬਸ ਹੁਣ ਰੋਟੀ ਖਾਂਦੇ ਹਾਂ, ਪਰ ਹਜੇ ਸੌਂ ਨਹੀਂ ਸਕਦੇ। ਕੱਲ੍ਹ ਨੂੰ ਫਿਰ ਵੀਡੀਓ ਬਲੌਗ ਦੇਣਾ ਹੈ, ਸ਼ਾਮ ਨੂੰ ਵੀਡੀਓ ਦੇਣੀ ਹੈ ਤੁਹਾਨੂੰ, ਬੀਬੀ ਦੀ ਵੀਡੀਓ ਦੇਣੀ ਹੈ ਨਾ। ਸੋ ਇਸ ਤਰ੍ਹਾਂ ਕਰਕੇ ਆਪਣਾ ਕੰਮ ਧੰਦੇ ਆ ਜਿਹੜੇ ਉਹ ਚੱਲਦੇ ਹੀ ਰਹਿੰਦੇ ਨੇ ਚੌਵੀ ਘੰਟੇ। ਜੇ ਰਾਤ ਨਾ ਬਣੀ ਹੁੰਦੀ ਨਾ, ਮੈਨੂੰ ਲੱਗਦਾ ਫਿਰ ਟਿਕਣਾ ਹੀ ਨਹੀਂ ਸੀਗਾ। ਤੇ ਵਧੀਆ ਕੀਤਾ ਰੱਬ ਨੇ ਰਾਤ ਬਣਾਤੀ, ਇਸ ਬਹਾਨੇ ਆਪਾਂ ਟਿਕ ਜਾਂਦੇ ਹਾਂ, ਸਾਰੀ ਦੁਨੀਆ ਟਿਕ ਜਾਂਦੀ ਹੈ। ਚਲੋ ਠੀਕ ਹੈ ਜੀ, ਰੋਟੀ ਰੂਟੀ ਖਾ ਲਈਏ, ਫਿਰ ਮਿਲਦੇ ਹਾਂ ਹੁਣ ਆਪਾਂ ਕੱਲ੍ਹ ਨੂੰ ਅਗਲੇ ਵਲੌਗ ਦੇ ਵਿੱਚ। ਤੇ ਜੁੜੇ ਰਹੋ ਆਪਣੇ ਵਲੌਗ ਦੇ ਨਾਲ, ਸਬਸਕ੍ਰਾਈਬ ਕਰ ਲਿਓ ਜੀ ਚੈਨਲ, ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਆ ਕਰੋ। ਮੈਂ ਕਦੇ ਕਿਹਾ ਹੀ ਨਹੀਂਗਾ, ਅੱਜ ਕਿਹਾ ਤੁਹਾਨੂੰ। ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ ਦੱਬ ਕੇ, ਵੈਸੇ ਭੈਣਾਂ ਬਹੁਤ ਸ਼ੇਅਰ ਕਰਦੀਆਂ ਨੇ, ਤੇ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਤੇ ਆਪਣਾ ਪਿਆਰ ਇਸ ਤਰ੍ਹਾਂ ਹੀ ਬਣਾਈ ਰੱਖਿਓ ਆਪਦੀ ਭੈਣ ਦੇ ਨਾਲ, ਤੇ ਆਪਾਂ ਅੱਗੇ ਅੱਗੇ ਚੱਲਦੇ ਜਾਵਾਂਗੇ, ਨਵੀਆਂ ਨਵੀਆਂ ਭੈਣਾਂ ਨੂੰ ਮਿਲਦੇ ਜਾਵਾਂਗੇ। ਚਲੋ ਠੀਕ ਹੈ ਜੀ, ਕੱਲ੍ਹ ਨੂੰ ਮਿਲਾਂਗੇ ਫਿਰ ਆਪਾਂ ਹੋਰ ਵਧੀਆ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।